ਨੌਜਵਾਨ ਆਓ ਸ਼ਾਕੇ ਦੀ ਟੀਮ ਹੈ ਕਹਿੰਦੇ ਮੋਠਾਂ ਵਾਲੀ ਦੀ। ਚਾਰ ਜਾਫੀ ਤਿਆਰ ਨੇ ਤੇ ਪਹਿਲੀ ਕਬੱਡੀ, ਕਬੱਡੀ ਦਾ ਉੱਡਣਾ ਬਾਜ ਕਹਿ ਲਈਏ ਨੌਜਵਾਨ ਦੋਦੇ ਵਾਲਾ ਸੰਦੀਪ ਇਸ ਲਈ ਕਬੱਡੀ ਪਾ ਰਿਹਾ ਹੈ। ਨੌਜਵਾਨ ਦੇ ਚਰਚੇ ਨੇ, ਚੜ੍ਹਾਈ ਹੈ, ਆਓ ਕਹਿੰਦੇ ਵੱਡਾ ਨਾਮ ਹੈ ਤੇ ਕੋਟ ਸੁਖੀਏ ਦਾ ਧੰਮੂ ਆ ਮੇਰੇ ਮਿੱਤਰੋ। ਇਸ ਨੌਜਵਾਨ ਦੀ ਵੀ ਕਹਿੰਦੇ ਤੂਤੀ ਬੋਲਦੀ ਹੈ, ਇਹ ਵੀ ਵੱਡਾ ਮੱਲ ਹੈ ਖੇਡ ਕਬੱਡੀ ਦਾ। ਬੱਲੇ ਬੱਲੇ ਟੱਕਰ ਭਲਵਾਨਾਂ ਦੀ। ਸੰਦੀਪ ਦੋਦੇ ਵਾਲਾ ਪਹਿਲਾ
ਆਪਣੀ ਟੀਮ ਲਈ ਜੋੜਦਾ ਆਇਆ। ਲਓ ਸੰਦੀਪ ਕਹਿੰਦੇ ਦੋਦੇ ਵਾਲਾ ਰੇਡ ਪਾ ਰਿਹਾ ਹੈ। ਉੱਡਣਾ ਬਾਜ ਕਹਿੰਦੀ ਹੈ ਦੁਨੀਆ ਮੇਰੇ ਵੀਰਿਓ। ਚਾਰ ਜਾਫੀ ਤਿਆਰ ਨੇ, ਚਾਰਾਂ ਦੇ ਵਿੱਚੋਂ ਵੇਖਾਂਗੇ ਕੌਣ ਕਹਿੰਦੇ ਡੱਕਦਾ, ਕੌਣ ਰੱਖਦਾ, ਕੌਣ ਕਰਾਊ ਬੱਲੇ ਬੱਲੇ, ਕਿਹੜਾ ਜੱਫਾ ਲਾਉਂਦਾ, ਕਿਹੜਾ ਸੰਦੀਪ ਨੂੰ ਰੋਕਦਾ, ਇਹ ਸਮਾਂ ਦੱਸੇਗਾ। ਪਰ ਸਾਹਮਣੇ ਬੱਲੇ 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 ਬੱਲੇ
ਏ ਚੱਕ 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 ਦੋਦੇ ਹੋਈ ਹੈ।
ਚੱਕ ਆਪਣੀ।
ਨੰਬਰ ਧਾਵੀ ਦਾ ਲੈ ਵੀ ਕਾਲਿਆ, ਸੰਦੀਪ ਆ ਗਿਆ।
ਲਓ ਸਾਹਮਣੇ ਖੇਡ ਦੇ ਮੈਦਾਨ ਅੰਦਰ ਕਹਿੰਦੇ ਸੰਦੀਪ ਆ ਗਿਆ ਦੋਦੇ ਦੀ ਧਰਤੀ ਦਾ, ਰੇਡ ਪਾਉਣ ਲਈ ਵਧਿਆ ਹੈ। ਚਾਲੀ ਮੁਕਤਿਆਂ ਦੀ ਧਰਤੀ ਹੈ, ਖਿਦਰਾਣੇ ਦੀ ਢਾਬ, ਬੁੱਕਲ 'ਚ ਵਸਿਆ ਪਿੰਡ ਦੋਦੇ ਵਾਲਾ ਸੰਦੀਪ, ਦੋਦੇ ਵਾਲਾ ਸੰਦੀਪ।
ਐਵੇਂ ਨਹੀਂ ਉੱਡਣਾ ਬਾ।
ਇਹ ਟਾਂਵਾ।